ਉਹ ਖੜ੍ਹ ਜਾ ਬਾਈ ਇੱਕ ਮਿੰਟ, ਆਹ ਦਿਖਾ ਦਈਏ ਆਪਾਂ ਇਹਨਾਂ ਨੂੰ। ਓਏ ਆਹ ਦੇਖੋ ਬਾਈ ਤੁਸੀਂ, ਆਹ ਤਾਂ ਕਰਿਸ਼ਮਾ ਹੀ ਹੋ ਰਿਹਾ। ਇਹ ਪਤਾ ਨਹੀਂ ਕਿਹੜੇ ਸਾਇੰਸ ਵਿਗਿਆਨੀ ਦਾ ਦਿਮਾਗ ਲੱਗਿਆ ਹੋਇਆ। ਇੱਧਰੋਂ ਜਾ ਰਿਹਾ ਇਹ ਸੂਆ ਤੇ ਆਹ ਵਿਚਾਲੇ ਕੀ ਹੈ, ਇਹ ਨਾਲਾ ਲੰਘਦਾ ਬਾਈ ਮੈਨੂੰ ਲੱਗਦਾ। ਇਹ ਆਹ ਨਾਲਾ ਹੈਗਾ, ਹਾਂ ਨਾਲਾ, ਗੰਦਾ ਨਾਲਾ ਕਹਿ ਦਿੰਦੇ ਜਿਹਨੂੰ, ਜਿਹੜਾ ਆਪਣੇ ਹੜ੍ਹਾਂ ਵੇਲੇ ਭਰ ਗਿਆ ਸੀ। ਤੇ ਆਹ ਬਾਈ ਬੱਕਰੀਆਂ ਵਾਲੇ ਖੜ੍ਹੇ ਨੇ ਡਾਂਗਾਂ ਲਈ ਤੇ ਇੱਧਰਲੇ ਪਾਸੇ ਵੀ ਨਾਲਾ। ਹੁਣ ਮਿੱਤਰੋ ਸੂਆ ਦੱਸੋ ਉੱਧਰੋਂ ਆ ਰਿਹਾ ਜਿਹੜਾ, ਉਹ ਗਿਆ ਕਿੱਥੇ? ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ, ਦੱਸਿਓ ਫਿਰ ਕਮੈਂਟ ਕਰਕੇ ਵੀ ਗਿਆ ਕਿੱਥੇ ਉਹ। ਤੇ ਦੇਖਦੇ ਹਾਂ ਫਿਰ ਆਪਾਂ ਵੀ ਅੱਗੇ ਚੱਲ ਕੇ ਵੀ ਅੱਗੇ ਲੰਘਦਾ ਕਿ ਨਹੀਂ ਲੰਘਦਾ। ਮੇਰੇ ਹਿਸਾਬ ਨਾਲ ਤਾਂ ਭਾਈ ਉਹ ਇੱਥੋਂ ਤੱਕ ਹੀ ਸੀ, ਇੱਥੇ ਆ ਕੇ ਭਸਮ ਹੋ ਗਿਆ। ਇਹਦੇ ਥੱਲੇ ਹੀ ਬੰਦ ਬੁੰਦ ਕਰਤਾ ਉਹਨਾਂ ਨੇ। ਤੇ ਉੱਧਰ ਨੂੰ ਲੈ ਚੱਲਦੇ ਹਾਂ ਇੱਕ ਵਾਰੀ ਤੁਹਾਨੂੰ, ਤੇ ਦੇਖੋ ਫਿਰ ਕੀ ਬਣਦਾ। ਮੈਂ ਇੱਕ ਵਾਰੀ ਫੇਰ ਦਿਖਾ ਦਾਂ ਵੀ ਆ ਇੱਧਰੋਂ ਆਹ ਸੂਆ ਆਰ ਪਾਰ ਹੁੰਦਾ, ਉੱਧਰੋਂ ਉਹ ਸਾਹਮਣੇ ਸੂਆ ਆਉਂਦਾ, ਸੱਚ ਆਹ ਨਾਲਾ ਸੀਗਾ, ਆਹ ਨਾਲਾ ਵੱਡਾ ਤੇ ਉੱਧਰੋਂ ਸੂਆ ਆਉਂਦਾ। ਲੈ ਵੀ ਆਹ ਸੂਆ ਕਹਿੰਦੇ ਨਾਲੇ ਦੇ ਉੱਤੋਂ ਦੀ ਕੱਢਤਾ। ਇਹ ਹੈ ਅੰਗਰੇਜ਼ਾਂ ਦਾ ਦਿਮਾਗ ਪੁਰਾਣਾ, ਬਹੁਤ ਪੁਰਾਣਾ ਸਮਿਆਂ ਦਾ ਕਹਿੰਦੇ ਇਹ ਸੂਆ ਲੰਘਦਾ ਇੱਥੋਂ ਦੀ। ਤੇ ਹੋ ਗਏ ਇਹਨੂੰ ਕਰੀਬ 70-80 ਸਾਲ ਤੋਂ ਪਹਿਲਾਂ ਦੀ ਗੱਲ ਹੈ ਇਹ, 100 ਸਾਲ ਪਹਿਲਾਂ ਦੀ ਗੱਲ ਹੈ ਇਹ, ਉਦੋਂ ਦਾ ਇਹ ਸੂਆ ਜਿਹੜਾ ਬਣਿਆ ਹੋਇਆ ਇੱਥੇ। ਸ਼ੇਅਰ ਕਰਕੇ ਦੱਸਿਓ ਬਾਈ ਕਿਵੇਂ ਲੱਗਿਆ ਅੰਗਰੇਜ਼ਾਂ ਦਾ ਦਿਮਾਗ, ਤੇ ਲਾਈਕ ਜ਼ਰੂਰ ਕਰ ਲਿਓ ਪੇਜ ਨੂੰ।